ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਵਿੱਚ ਤੁਸੀਂ ਇੱਕ ਗੱਲ ਮੇਰੀ ਹਮੇਸ਼ਾ ਯਾਦ ਰੱਖਣਾ, ਤੁਸੀਂ ਜਿੰਨਾ ਕਿਸੇ ਨੂੰ ਅੱਗੇ ਕਰੋਗੇ, ਓਨਾ ਹੀ ਪਰਮਾਤਮਾ ਤੁਹਾਨੂੰ ਅੱਗੇ ਕਰੇਗਾ, ਓਨੀ ਹੀ ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇਗਾ, ਓਨੀ ਹੀ ਜ਼ਿਆਦਾ ਤੁਹਾਨੂੰ ਸਫਲਤਾ ਮਿਲੇਗੀ। ਤੇ ਤੁਸੀਂ ਜਿੰਨਾ ਹੀ ਕਿਸੇ ਨੂੰ ਪਿੱਛੇ ਕਰੋਗੇ, ਓਨਾ ਹੀ ਪਰਮਾਤਮਾ ਤੁਹਾਨੂੰ ਪਿੱਛੇ ਕਰੇਗਾ। ਇਹ ਗੱਲ ਮੇਰੀ ਹਮੇਸ਼ਾ ਯਾਦ ਰੱਖਣਾ। ਇਹ ਕੋਈ ਮਜ਼ਾਕ ਨਹੀਂ ਹੈ, ਹਕੀਕਤ ਹੈ। ਕਿਉਂਕਿ ਹਰ ਇੱਕ ਬੰਦੇ ਨੇ ਆਪਣੇ ਕਰਮਾਂ ਦਾ ਖਾਣਾ ਹੈ। ਕੋਈ ਕਿਸੇ ਦਾ ਨਹੀਂ ਖਾਂਦਾ, ਹਰ ਇੱਕ ਆਪਣੇ ਕਰਮਾਂ ਦਾ ਖਾਂਦਾ ਹੈ। ਆਪਣੇ ਕਰਮ ਹਰ ਕੋਈ ਭੋਗਦਾ ਹੈ, ਚਾਹੇ ਚੰਗੇ ਕਰਮ ਨੇ, ਚਾਹੇ ਮਾੜੇ ਕਰਮ ਨੇ, ਹਰ ਕੋਈ ਆਪਣੇ ਕਰਮਾਂ ਦਾ ਖਾਂਦਾ ਹੈ, ਆਪਣੇ ਕਰਮ ਹਰ ਕੋਈ ਭੋਗਦਾ ਹੈ। ਇਹ ਗੱਲ ਤੁਸੀਂ ਹਮੇਸ਼ਾ ਯਾਦ ਰੱਖਣੀ। ਇਹ ਮਜ਼ਾਕ ਨਾ ਸਮਝਣਾ, ਇਹ ਹਕੀਕਤ ਹੈ, ਇੱਕ ਅਟਲ ਸੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।